ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਇੱਕ ਜ਼ਰੂਰੀ ਸੂਚਨਾ, ਬੇਨਤੀ ਹੈ ਵੀਰੇ। ਅੱਜ ਕੱਲ੍ਹ ਜੋ ਦੌਰ ਚੱਲ ਰਿਹਾ ਚੋਰਾਂ ਦਾ, ਬਹੁਤ ਖਤਰਨਾਕ ਦੌਰ ਚੱਲੀ ਜਾਂਦਾ। ਵਿਚਾਰੇ ਗਰੀਬ ਝੋਨਾ ਲਾ ਕੇ ਆਉਂਦੇ ਆ ਦਿਨੇ, ਜੋ ਨਾਲ ਜਵਾਕਾਂ ਨੂੰ ਲੈ ਕੇ, ਅਤੇ ਛੇ ਛੇ ਮਹੀਨਿਆਂ ਦੇ, ਸਾਲ ਸਾਲ ਦੇ ਬੱਚੇ ਹੈਗੇ। ਅਤੇ ਇਹ ਕੀ ਕਰਦੇ ਆ ਚੋਰ, ਸੁੱਤੇ ਪਿਆਂ ਤੋਂ, ਥੱਕੇ ਅੱਕੇ ਹੁੰਦੇ ਆ ਝੋਨਾ ਲਾ ਕੇ ਆਏ ਵਿਚਾਰੇ, ਇਹ ਸੁੱਤੇ ਪਿਆਂ ਦੇ ਸਰ੍ਹਾਣੇ ਮੋਬਾਇਲ, ਐਲ ਈ ਡੀਆਂ ਘਰਾਂ ਚੋਂ ਲਾਹ ਕੇ ਲੈ ਜਾਂਦੇ ਨੇ। ਅਤੇ ਸੋ ਬੇਨਤੀ ਹੈ ਸਾਰੇ ਵੀਰਾਂ ਨੂੰ ਵੀ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਹਨਾਂ ਦੀ ਚੋਰਾਂ ਦੀ ਕਰਤੂਤ ਪ੍ਰਸ਼ਾਸਨ ਤੱਕ, ਪੁਲਿਸ ਪ੍ਰਸ਼ਾਸਨ ਤੱਕ, ਸਰਕਾਰ ਤੱਕ ਪਹੁੰਚਾਈਏ, ਇਕੱਠੇ ਹੋਈਏ, ਇਹਨਾਂ ਨੂੰ ਨੱਥ ਪਾਈ ਜਾਵੇ। ਆਪਾਂ ਸਾਰੇ ਜਾਣੇ ਅਲਟਾ ਅਲਰਟ ਹੋਈਏ, ਇਹ ਲੋਕਾਂ ਨੂੰ, ਇਹਨਾਂ ਨੂੰ ਸਬਕ ਸਿਖਾਇਆ ਜਾਵੇ। ਨਹੀਂ ਤਾਂ ਇਹ ਅੱਜ ਤਾਂ ਮੋਬਾਇਲ ਜਾਂਦੇ ਐਲ ਈ ਡੀ ਆ, ਅਤੇ ਕੱਲ੍ਹ ਨੂੰ ਆਪਣੇ ਬੱਚਿਆਂ ਨੂੰ ਵੀ, ਨਿੱਕੇ ਨਿੱਕਿਆਂ ਨੂੰ ਚੱਕ ਕੇ ਲਿਜਾ ਕੇ ਵੇਚਣਗੇ ਇਹ। ਬੇਨਤੀ ਹੈ ਸਾਰੇ ਵੀਰਾਂ ਨੂੰ, ਕਮੈਂਟ ਕਰਕੇ ਦੱਸਿਓ ਬਾਈ ਵੀ ਇਹਨਾਂ ਦਾ ਚੋਰਾਂ ਦਾ ਕੀ ਹੱਲ ਕੀਤਾ ਜਾਵੇ। ਇਹਨਾਂ ਨੇ ਬਹੁਤ ਅੱਤ ਚੱਕੀ ਹੋਈ ਹੈ। ਵੀਡੀਓ ਪਾਉਣ ਦਾ ਮਕਸਦ ਇਹੀ ਹੈ ਵੀ ਬਾਈ ਆਪਾਂ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਇਹਨਾਂ ਨੂੰ ਸਬਕ ਸਿਖਾਇਆ ਜਾਵੇ, ਪੁਲਿਸ ਪ੍ਰਸ਼ਾਸਨ ਤੱਕ ਇਹਨਾਂ ਇਹਨਾਂ ਦੀ ਕਰਤੂਤ ਪਹੁੰਚਾਈ ਜਾਵੇ, ਸਰਕਾਰ ਤੱਕ ਜਾਵੇ ਕਿ ਆਪਾਂ ਸੇਫ ਹੋਈਏ। ਆਪਣੇ ਜਵਾਕ, ਆਪਣਾ ਪਰਿਵਾਰ ਸੇਫ ਨਹੀਂ ਬਈ ਅੱਜ। ਇਹ ਵਿਹਲੇ ਰਹਿੰਦੇ ਨੇ, ਰਾਤ ਨੂੰ ਚੋਰੀਆਂ ਕਰਦੇ ਆ, ਦਿਨੇ ਚਿੱਟਾ ਲਾਉਂਦੇ ਆ ਇਹ। ਸੋ ਕਿਰਪਾ ਕਰਕੇ ਬੇਨਤੀ ਹੈ ਸਾਰੇ ਵੀਰਾਂ ਨੂੰ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਭਰਾ ਬਣ ਕੇ, ਕਿ ਇਹਨਾਂ ਨੂੰ ਆਪਾਂ ਸਬਕ ਸਿਖਾ ਸਕੀਏ। ਤੇ ਆਓ ਸਾਰੇ ਇਕੱਠੇ ਹੋ ਕੇ ਇਹਨਾਂ ਬਾਰੇ, ਇਹਨਾਂ ਚੋਰਾਂ ਨੂੰ, ਇਹਨਾਂ ਨੂੰ ਸਬਕ ਸਿਖਾਇਆ ਜਾਵੇ। ਤੇ ਬੇਨਤੀ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।